ਵਿਖੇ, ਜਿੱਥੇ ਕਿ ਸੇਵਾ ਸਿਮਰਨ ਫਾਊਂਡੇਸ਼ਨ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿੱਥੇ ਕਿ ਸੰਤ ਸਮਾਜ ਵੱਲੋਂ ਅੱਜ ਜਿਹੜੇ ਬੂਟੇ ਨੇ ਲਗਾਏ ਗਏ ਨੇ। ਸਾਡੇ ਨਾਲ ਸਾਰਾ ਸੰਤ ਸਮਾਜ ਮੌਜੂਦ ਹੈ। ਆਓ ਅਸੀਂ ਗੱਲ ਕਰਦੇ ਹਾਂ ਬਾਬਾ ਸੁਖਦੇਵ ਸਿੰਘ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੁਹਿੰਮ ਇੱਕ ਰੁੱਖ ਔਲਾਦ ਲਈ, ਦੂਜਾ ਰੁੱਖ ਪੰਜਾਬ ਲਈ, ਇਹ ਮੁਹਿੰਮ ਦਾ ਆਗਾਜ਼ ਅੱਜ ਸਾਡੇ ਵੱਡੇ ਭਾਗਾਂ ਦੇ ਨਾਲ ਮੋਤੀ ਬਾਗ ਗੁਰਦੁਆਰਾ ਸਾਹਿਬ ਤੋਂ ਪ੍ਰਾਰੰਭਤਾ ਸਾਡੇ ਬਹੁਤ ਸਤਿਕਾਰਯੋਗ ਗਿਆਨੀ ਫੂਲਾ ਸਿੰਘ ਜੀ ਦੇ ਅ, ਅਰਦਾਸ ਬੇਨਤੀ ਨਾਲ ਸ਼ੁਰੂਆਤ ਹੋਈ ਹੈ ਔਰ ਸਾਰੇ ਮਹਾਂਪੁਰਸ਼ਾਂ ਨੇ ਸਾਡਾ ਸਹਿਯੋਗ ਦੇ ਕੇ ਵਿਸ਼ੇਸ਼ ਤੌਰ ਤੇ ਅ, ਸਵਾਮੀ ਰਜੇਸ਼ਵਰਾਨੰਦ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਹੌਸਲਾ ਦਿੰਦਿਆਂ ਵੀ ਜਿੰਨੇ ਵੀ ਦਰਖਤ ਲਾਓਗੇ ਅਸੀਂ ਸਾਰੇ ਤੁਹਾਨੂੰ ਅਸੀਂ ਮੁਹੱਈਆ ਕਰਾਵਾਂਗੇ, ਇਹ ਸਾਨੂੰ ਇਹਨਾਂ ਨੇ ਹੌਸਲਾ ਦਿੱਤਾ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੰਤ ਬਾਬਾ ਮਨਮੋਹਨ ਸਿੰਘ ਜੀ ਬਹੁਤ ਪਿਆਰ ਦਿੰਦੇ ਆ, ਹਰ ਥਾਂ ਤੇ ਜਿੱਥੇ ਵੀ ਆਵਾਜ਼ ਮਾਰਦੇ ਸਾਡੇ ਨਾਲ ਖੜ੍ਹਦੇ, ਅੱਜ ਵੀ ਸਾਡੇ ਨਾਲ ਖੜ੍ਹੇ ਆ। ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਸੁੰਦਰ ਸਿੰਘ ਜੀ, ਬਾਬਾ ਜਰਨੈਲ ਸਿੰਘ ਜੀ ਦਾ ਬੜ- ਬਹੁਤ ਵੱਡਾ ਸਹਿਯੋਗ ਇਸ ਮੁਹਿੰਮ ਦੇ ਵਿੱਚ। ਸੋ ਇਹ ਮੁਹਿੰਮ ਅੱਜ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਸੰਗਤਾਂ ਦੀ ਮੌਜੂਦਗੀ ਦੇ ਵਿੱਚ ਮੋਤੀ ਬਾਗ ਗੁਰਦੁਆਰਾ ਸਾਹਿਬ ਤੋਂ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਤੋਂ ਅਸੀਂ ਜਿਹੜੀ ਇਹ ਮੁਹਿੰਮ ਦੀ ਆਗਾਜ਼ ਹੋਇਆ, ਇਹ ਬੜੀ ਬੁਲੰਦੀਆਂ ਤੱਕ ਜਾਏਗੀ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਸੰਤ ਬਾਬਾ ਮਨਮੋਹਨ ਸਿੰਘ ਨੇ ਜੋ ਬਚਨ ਕੀਤਾ ਹੈ, ਬਾਬਾ ਰਜੇਸ਼ਵਰਾਨੰਦ ਜੀ ਸਵਾਮੀ ਜੀ ਨੇ ਜੋ ਬਚਨ ਕੀਤਾ ਹੈ ਵੀ ਦਰਖਤ ਪਲਦੇ ਘੱਟ ਹੈ, ਲੱਗਦੇ ਜ਼ਿਆਦਾ ਹੈ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਪੰਜਾਹ ਪਰਸੈਂਟ ਨਹੀਂ, ਅਸੀਂ ਨੜਿਨਵੇਂ ਪਰਸੈਂਟ ਜਿਹੜੇ ਦਰਖਤ ਨੇ ਉਹ ਆਬਾਦ ਕਰਾਂਗੇ, ਉਹਨਾਂ ਨੂੰ ਪਾਲਾਂਗੇ। ਇੱਕ ਪਰਸੈਂਟ ਮੈਂ ਤਾਂ ਘੱਟ ਕਿਹਾ ਕਿਉਂਕਿ ਅਖੀਰ ਪਰਮਾਤਮਾ ਦੀ ਚੱਲਦੀ ਹੈ, ਸਾਡੀ ਨਹੀਂ ਚੱਲਣੀ। ਜਿੱਥੇ ਪਰਮਾਤਮਾ ਦੀ ਰਜ਼ਾ ਉਹਦੇ ਮੁਤਾਬਕ ਹੋਣਾ। ਸੋ ਜੇ ਪਰਮਾਤਮਾ ਨੇ ਚਾਹਿਆ ਤੇ ਸੌ ਪਰਸੈਂਟ ਰੁੱਖ ਪਾਲਾਂਗੇ ਅਸੀਂ। ਸੋ ਪਹਿਲੋਂ ਚੌਦਾਂ ਪੰਦਰਾਂ ਸਾਲਾਂ ਤੋਂ ਸਾਡੀ ਅ, ਗੁਰਦੁਆਰਾ ਨਾਨਕਸਰ ਅਮਨ ਨਗਰ ਵੱਲੋਂ ਜੋ ਸੰਸਥਾ Guru Nanak Sewa simran ਫੈਡਰੇਸ਼ਨ ਹੈ, ਇਹਦੇ ਵੱਲੋਂ ਬੱਚਿਆਂ ਦੀ ਸੇਵਾ ਜੋ ਸਾਡੇ ਵਿੱਚ ਅੱਜ ਅਸੀਂ ਦੋ ਤਰ੍ਹਾਂ ਦੇ ਅ, ਜਿਹੜੇ ਪੇੜ ਨੇ ਲਾਏ ਆ। ਇੱਕ ਤਾਂ ਅ, ਤਰਵੈਣੀ ਦੇ ਰੂਪ ਵਿੱਚ ਅ, ਬੰਦੀ ਸਿੰਘਾਂ ਦੇ ਨਾਂ ਤੇ ਅਸੀਂ ਇਹ ਜ- ਅ, ਪੌ- ਅ, ਪੌਦੇ ਲਾਏ ਆ। ਦੂਜਾ ਜੋ ਬੱਚੇ ਸਾਡੇ ਕੋਲ ਜਿਨ੍ਹਾਂ ਦੀ ਇਕੱ- ਕਿਸੇ ਦੀ ਇਕੱਲੀ ਮਾਂ ਆ, ਕਿਸੇ ਦਾ ਇਕੱਲਾ ਬਾਪ ਹੈ, ਕਿਸੇ ਦਾ ਮਾਂ ਬਾਪ ਹੈ ਨਹੀਂਗਾ, ਇਹੋ ਜਿਹੇ ਬੱਚੇ ਸਾਡੇ ਕੋਲ ਚੌਦਾਂ ਪੰਦਰਾਂ ਸਾਲਾਂ ਤੋਂ ਅਸੀਂ ਉਹਨਾਂ ਬੱਚਿਆਂ ਦੀ ਸੇਵਾ ਕਰ ਰਹੇ ਹਾਂ। ਅੱਜ ਇਹ ਸਾਡੀ ਸੰਸਥਾ ਵੱਲੋਂ ਦੂਜੀ ਮੁਹਿੰਮ ਦਾ ਆਗਾਜ਼ ਹੋਇਆ ਹੈ। ਚੌਦਾਂ ਪੰਦਰਾਂ ਸਾਲਾਂ ਤੋਂ ਬੱਚਿਆਂ ਦੀ ਸੇਵਾ ਨਿਰੰਤਰ ਚੱਲਦੀ ਹੈ। ਹੁਣ ਅੱਜ ਤੋਂ ਇਹ ਰੁੱਖ ਲਾਉਣ ਦੀ ਸੇਵਾ ਜਿਹੜੀ ਇਹ ਵੀ ਇਸੇ ਤਰ੍ਹਾਂ ਨਿਰੰਤਰ ਚਲਾਉਣ ਦੀ ਅਸੀਂ ਅ, ਕੋਸ਼ਿਸ਼ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਅਸੀਂ ਫੇਰ ਇੱਕ ਵਾਰੀ ਅ, ਗਿਆਨੀ ਫੂਲਾ ਸਿੰਘ ਜੀ ਹੋਰਾਂ ਦਾ, ਮੈਨੇਜਮੈਂਟ ਸਾਰੇ ਮੈਨੇਜਰ ਸਾਹਿਬ ਦਾ, ਅ, ਗੁਰਦੁਆਰਾ ਮੋਤੀ ਬਾਗ ਸਾਹਿਬ ਵੱਲੋਂ ਸਾਨੂੰ ਬਹੁਤ ਵੱਡਾ ਸਹਿਯੋਗ ਔਰ ਪਿਆਰ ਮਿਲਿਆ। ਸੋ ਇਹ ਪਿਆਰ ਦੇ ਆਸਰੇ ਤੇ ਅਸੀਂ ਅੱਗੇ ਆਉਣ ਵਾਲੇ ਸਮੇਂ ਚੜ੍ਹਦੀ ਕਲਾ ਦੇ ਨਾਲ ਇਸ ਮੁਹਿੰਮ ਨੂੰ ਅੱਗੇ ਤੋਰਾਂਗੇ। ਸੋ ਜਿੰਨੀਆਂ ਵੀ ਸੰਗਤਾਂ, ਹੋਰ ਵੀ ਬੇਅੰਤ ਸੰਗਤਾਂ ਆਈਆਂ ਨੇ, ਸਾਡੇ ਅਮਨ ਨਗਰ ਚੋਂ ਸਾਡੀਆਂ ਸ- ਪਿਆਰ ਵਾਲੀਆਂ ਸੰਗਤਾਂ ਆਈਆਂ ਨੇ, ਮੈਂ ਸਾਰੀਆਂ ਆਈਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਅ, ਬਾਬਾ ਫੂਲਾ ਸਿੰਘ ਜੀ ਹੋਰਾਂ ਨੇ ਬੜਾ ਪਿਆਰ ਦਿੰਦਿਆਂ ਸਾਡੇ ਇਸ ਅ, ਕਾਰਜ ਦੇ ਵਿੱਚ ਸਹਿਯੋਗ ਕਰਦਿਆਂ ਅ, ਬਹੁਤ ਵੱਡਾ ਸਾਡਾ ਸਹਿਯੋਗ ਕੀਤਾ। ਸੋ ਉਹਦੇ ਵਾਸਤੇ ਵੀ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਸੋ ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਦਾ ਧੰਨਵਾਦ। ਅਸੀਸ ਮੰਗਦੇ ਹਾਂ ਸਤਿਗੁਰਾਂ ਤੋਂ, ਮਹਾਂਪੁਰਸ਼ਾਂ ਤੋਂ ਔਰ ਸੰਗਤਾਂ ਤੋਂ ਕਿ ਸਾਨੂੰ ਬਲ ਬੁੱਧੀ ਬਖਸ਼ਿਸ਼ ਕਰਨ। ਇਹਨਾਂ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।